ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally Canada ਦੇ ਵਿੱਚ ਕੈਬਨਿਟ ਬਣ ਗਈ ਹੈ ਤੇ ਨਵੀਂ ਕੈਬਨਿਟ ਦੇ ਵਿੱਚ ਅਠਾਈ ਮੰਤਰੀ ਸਹੁੰ ਚੁੱਕ ਚੁੱਕੇ ਨੇ। ਇਹਦੇ ਵਿੱਚ Immigration ਮੰਤਰੀ ਜਿਹੜੇ ਨੇ, ਉਹਨਾਂ ਨੂੰ ਬਦਲ ਦਿੱਤਾ ਗਿਆ ਹੈ ਤੇ ਹੁਣ ਨਵੇਂ Immigration ਮੰਤਰੀ ਨੇ ਸਹੁੰ ਚੁੱਕੀ ਹੈ। ਕੌਣ ਨਵਾਂ Immigration ਮੰਤਰੀ ਹੋਵੇਗਾ, ਇਸ ਨੂੰ ਲੈ ਕੇ ਡਿਸਕਸ਼ਨ ਕਰਾਂਗੇ, ਉਹਨਾਂ ਦੇ ਪਿਛੋਕੜ ਬਾਰੇ ਤੇ ਉਹਨਾਂ ਦਾ ਇਸ ਤੋਂ ਪਹਿਲਾਂ Immigration ਨੂੰ ਕੀ ਦੇਣ ਰਹੀ ਹੈ, ਫਿਊਚਰ ਦੇ ਵਿੱਚ ਉਹ ਸਹੀ ਬਿਹਤਰ ਸਾਬਿਤ ਹੋ ਸਕਦੇ ਨੇ ਜਾਂ ਫਿਰ ਉਹਨਾਂ ਦਾ ਹੁਣ ਤੱਕ ਦਾ Experience ਕਿੱਦਾਂ ਦਾ ਰਿਹਾ ਹੈ। ਜਿਹੜੇ ਹੁਣ ਨਵੇਂ Immigration ਮਿਨਿਸਟਰ ਬਣੇ ਨੇ, ਉਹਨਾਂ ਦਾ ਨਾਮ ਹੈ ਲੀਨਾ ਮਿਟਲੇਸ ਡਿਆਬ। ਇਹ ਇੱਕ ਮਹਿਲਾ ਮੰਤਰੀ ਨੇ ਜਿਹੜੇ ਕਿ ਮਾਰਕ ਕਾਰਨੀ ਦਾ ਸਾਥ ਦੇਣਗੇ, ਜਿਹੜੇ ਕਿ I R C C ਦੇ ਮਿਨਿਸਟਰ ਹੋਣਗੇ। ਇਹਨਾਂ ਬਾਰੇ ਪੂਰੀ ਜਾਣਕਾਰੀ ਜਿਹੜੀ ਉਹ ਅੱਜ ਦੀ ਵੀਡੀਓ ਦੇ ਵਿੱਚ ਹੋਣ ਵਾਲੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਨਵੇਂ Immigration ਮਿਨਿਸਟਰ ਬਣੇ ਨੇ ਲੀਨਾ ਮਿਟਲੇਸ ਡਿਆਬ। ਇਹ ਨਵੇਂ Immigration ਮਿਨਿਸਟਰ ਨੇ। ਜੇਕਰ ਮੈਨੂੰ ਪ੍ਰੋਨਾਂਸ ਕਰਨ ਦੇ ਵਿੱਚ ਕੋਈ ਪ੍ਰੋਬਲਮ ਹੋਈ ਹੋਵੇ ਤਾਂ ਮਾਫੀ ਚਾਹੁੰਦਾ, ਬੜਾ ਟਫ ਨਾਮ ਹੈ ਉਹਨਾਂ ਦਾ। ਉਸ ਤੋਂ ਇਲਾਵਾ ਜਿਹੜੇ ਫੋਰਨ ਮਿਨਿਸਟਰ ਬਣੇ ਨੇ, ਉਹ ਅਨੀਤਾ ਆਨੰਦ ਬਣੇ ਨੇ। ਸੋ ਇਹਨਾਂ ਦੋਵਾਂ ਬਾਰੇ ਡਿਸਕਸ਼ਨ ਕਰਾਂਗੇ। ਫੋਰਨ ਮਿਨਿਸਟਰ ਬਾਰੇ ਕਿਉਂ ਡਿਸਕਸ਼ਨ ਕਰਨਾ? ਤੁਹਾਨੂੰ ਸਭ ਨੂੰ ਪਤਾ ਹੈ ਕਿ ਭਈ ਇੰਡੀਆ ਦੇ ਨਾਲ ਰਿਲੇਸ਼ਨ ਜਿਹੜੇ ਖਾਸ ਕਰਕੇ ਕੈਨੇਡਾ ਦੇ ਚੱਲ ਰਹੇ ਸੀਗੇ, ਉਹ ਵੀ ਇੱਕ ਬਹੁਤ ਵੱਡਾ ਪਾਰਟ ਹੈ Immigration ਦਾ। ਤੇ ਦੂਜੇ ਪਾਸੇ ਜਿਹੜੇ ਆ ਲੀਨਾ ਨਵੇਂ Immigration ਮਿਨਿਸਟਰ ਬਣੇ ਨੇ, ਉਹਨਾਂ ਦੇ ਪਿਛੋਕੜ ਬਾਰੇ ਤੇ ਉਹਨਾਂ ਦੇ ਉਹਨਾਂ ਨਾਲ ਜੁੜੀ ਹਰ ਇੱਕ ਚੀਜ਼ ਜਿਹੜੀ ਆ ਉਹ ਤੁਹਾਡੇ ਨਾਲ ਡਿਸਕਸ਼ਨ ਕਰਨੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਜਿਹੜਾ ਇਹਨਾਂ ਦਾ ਪੋਲੀਟੀਕਲ ਕਹਿ ਸਕਦੇ ਬੈਕਗ੍ਰਾਉਂਡ ਹੈ, ਉਹ ਇਹਨਾਂ ਦਾ ਹੈਲੀਫੈਕਸ ਤੋਂ ਹੈ ਤੇ ਹੈਲੀਫੈਕਸ ਤੋਂ ਹੀ ਇਸ ਵਾਰ ਜਿਹੜੇ ਹੈ ਉਹ ਚੁਣ ਕੇ ਸੱਤਾ ਦੇ ਵਿੱਚ ਆਏ ਨੇ, ਯਾਨੀ ਮਿਨਿਸਟਰ, ਮੈਂਬਰ ਪਾਰਲੀਮੈਂਟ ਉੱਥੋਂ ਦੇ ਨੇ ਹੈਲੀਫੈਕਸ ਦੇ। ਇਹ ਜਿਹੜੇ ਨੇ ਨਵੇਂ Immigration Refugee and Citizenship Canada I R C C ਦੇ ਮਿਨਿਸਟਰ ਹੋਣਗੇ ਤੇ ਲਿਬਰਲ ਪਾਰਟੀ ਦੀ ਵਿਕਟਰੀ ਤੋਂ ਬਾਅਦ ਇਹਨਾਂ ਨੇ ਹੁਣ ਰਿਚੇਲ ਬਡਿਆਨ, ਜਿਹੜੇ ਕਿ ਪਹਿਲਾਂ Immigration ਮਿਨਿਸਟਰ ਸੀਗੀ, ਉਹਨਾਂ ਨੂੰ ਰਿਪਲੇਸ ਕੀਤਾ ਹੈ, ਯਾਨੀ ਕਿ ਇੱਕ ਮਹਿਲਾ Immigration ਮਿਨਿਸਟਰ ਨੂੰ ਹਟਾ ਕੇ ਨਵੀਂ ਮਹਿਲਾ Immigration ਮਿਨਿਸਟਰ ਲਗਾਈ ਹੈ। ਉਸ ਤੋਂ ਪਹਿਲਾਂ ਮਾਰਕ ਮਿਲਰ ਸੀਗੇ। ਜਦੋਂ ਰੀਸੈਂਟਲੀ ਰੀਸ਼ਫਲ ਹੋਇਆ ਸੀਗਾ ਇਹਨਾਂ ਦੀ ਕੈਬਨਿਟ ਦਾ ਦੋ ਹਜ਼ਾਰ ਪੱਚੀ ਦੇ ਵਿੱਚ, ਜਦੋਂ ਟਰੂਡੋ ਨੇ ਅਸਤੀਫਾ ਦਿੱਤਾ, ਫਿਰ ਟਰੂਡੋ ਦੇ ਅਸਤੀਫਾ ਦੇਣ ਤੋਂ ਬਾਅਦ ਜਦੋਂ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਤੇ ਉਹਨਾਂ ਦੀ ਕੈਬਨਿਟ ਦੇ ਵਿੱਚ Immigration ਮਿਨਿਸਟਰ ਜਿਹੜੇ ਨੇ ਮਾਰਕ ਮਿਲਰ, ਉਹਨਾਂ ਨੂੰ ਚੇਂਜ ਕੀਤਾ ਗਿਆ ਸੀਗਾ।
ਤੁਹਾਨੂੰ ਦੱਸ ਦਿੰਦੇ ਹਾਂ ਕਿ ਹੈਲੀਫੈਕਸ ਵੈਸਟ ਤੋਂ ਇਹ ਜਿਹੜੇ ਨੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਤੇ ਸਭ ਤੋਂ ਵੱਡੀ ਗੱਲ ਇਹ ਕਿ ਇਹਨਾਂ ਦਾ ਜਿਹੜਾ ਪੋਲੀਟੀਕਲ Experience ਆ, ਉਹਦੇ ਨਾਲ ਨਾਲ ਇੱਕ ਲਾਇਰ ਵੀ ਨੇ, ਯਾਨੀ ਕਿ ਇੱਕ ਚੰਗੇ ਲਾਇਰ ਨੇ ਤੇ ਨਾਲ ਦੀ ਨਾਲ ਹੀ ਇਹ ਨੋਵਾ ਸਕੋਸ਼ੀਆ ਦੇ ਮਿਨਿਸਟਰ ਆਫ Immigration ਵੀ ਰਹੇ ਨੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਦਰਮਿਆਨ, ਯਾਨੀ ਕਿ ਤਕਰੀਬਨ ਤਕਰੀਬਨ ਇਹਨਾਂ ਨੂੰ ਤੇਰਾਂ ਤੋਂ ਲੈ ਕੇ ਇੱਕੀ, ਯਾਨੀ ਕਿ ਅੱਠ ਸਾਲ ਦਾ Immigration ਦਾ ਪਹਿਲਾਂ ਤੋਂ ਹੀ ਤਜਰਬਾ ਹੈ। ਮੰਨਿਆ ਜਾਂਦਾ ਕਿ ਉੱਥੇ ਇਹਨਾਂ ਨੇ ਪ੍ਰੋਵਿੰਸ ਦਾ ਜਿਹੜਾ Immigration ਪ੍ਰੋਗਰਾਮ ਹੈ, ਉਹਨੂੰ ਐਕਸਪੈਂਡ ਕੀਤਾ ਸੀਗਾ, ਉਹਦਾ ਵਿਸਥਾਰ ਕੀਤਾ ਸੀ ਤੇ ਬਹੁਤ ਸਾਰੇ ਐਕਸਪ੍ਰੈਸ ਐਂਟਰੀ ਨਾਲ ਅਲਾਈਨ ਪ੍ਰੋਗਰਾਮ ਜਿਹੜੇ ਹੈ ਉਹ ਲਾਂਚ ਵੀ ਇਹਨਾਂ ਦੇ ਵੱਲੋਂ ਕੀਤੇ ਗਏ ਸੀਗੇ, ਇਨਕਲੂਡਿੰਗ ਇੰਟਰਪ੍ਰੈਨਿਓਰ ਜਿਹੜੀ ਸਟਰੀਮ ਹੈ ਉਹਨੂੰ ਵੀ। ਸੋ ਇਹ Immigration ਨੂੰ ਲੈ ਕੇ ਪਹਿਲਾਂ ਹੀ ਬਥੇਰਾ ਕੰਮ ਕਰ ਚੁੱਕੇ ਨੇ, ਸੋ Immigration ਦੇ ਲਈ ਇੱਕ ਫਿੱਟ ਮੰਤਰੀ ਕਹੇ ਜਾ ਸਕਦੇ ਨੇ। ਇਹ ਇੱਕ ਲਾਇਰ ਨੇ, ਨਾਲ ਦੀ ਨਾਲ ਹੀ ਇੱਕ ਸਮਾਲ ਬਿਜ਼ਨਸ ਓਨਰ ਵੀ ਨੇ ਤੇ ਨਾਲ ਹੀ ਲੌਂਗ ਟਾਈਮ ਕਮਿਊਨਿਟੀ ਲੀਡਰ ਵੀ ਨੇ, ਜਿਹੜੇ ਕਿ ਹੈਲੀਫੈਕਸ ਤੋਂ ਚੁਣ ਕੇ ਇਹ ਸੱਤਾ ਦੇ ਵਿੱਚ ਆਏ ਨੇ। ਉਸ ਤੋਂ ਇਲਾਵਾ ਇਹਨਾਂ ਨੂੰ ਇੰਗਲਿਸ਼ ਤੇ ਫ੍ਰੈਂਚ ਦੇ ਨਾਲ ਨਾਲ ਅਰਬੀ ਭਾਸ਼ਾ ਜਿਹੜੀ ਹੈ ਉਹ ਵੀ ਚੰਗੀ ਤਰ੍ਹਾਂ ਆਉਂਦੀ ਹੈ ਤੇ ਕਾਮਰਸ ਦੇ ਵਿੱਚ ਇਹਨਾਂ ਦੀ ਡਿਗਰੀ ਹੈ ਤੇ ਕਾਮਰਸ ਤੇ ਲਾਅ ਦੀ ਡਿਗਰੀ ਇਹਨਾਂ ਦੇ ਕੋਲ, ਜਿਨ੍ਹਾਂ ਇਹਨਾਂ ਨੇ ਸੈਂਟ ਮੈਰੀ ਯੂਨੀਵਰਸਿਟੀ ਤੇ ਡਲਹੌਜ਼ੀ ਯੂਨੀਵਰਸਿਟੀ ਤੋਂ ਇਹਨਾਂ ਨੇ ਆਪਣੀ ਸਟੱਡੀ ਜਿਹੜੀ ਹੈ ਉਹ ਮੁਕੰਮਲ ਕੀਤੀ ਹੈ। ਇਸ ਤੋਂ ਪਹਿਲਾਂ ਇਹ ਜਿਹੜਾ ਪੋਲੀਟੀਕਲ ਰੋਲ ਜਿਹੜਾ ਇਹਨਾਂ ਦਾ, ਉਹ ਅਟਾਰਨੀ ਜਨਰਲ ਤੇ ਮਿਨਿਸਟਰ ਆਫ ਜਸਟਿਸ ਜਿਹੜਾ ਉਹ ਵੀ ਰਹਿ ਚੁੱਕੇ ਨੇ ਇਹ। ਤੇ ਉਸ ਤੋਂ ਇਲਾਵਾ ਇਹਨਾਂ ਨੇ ਪ੍ਰਮੋਟ ਕੀਤਾ ਹੈ ਨਿਊ ਕਮਰਸ ਦੇ ਜਾਂ ਫਿਰ ਇਹ ਐਡਵੋਕੇਸੀ ਵੀ ਕਰਦੇ ਰਹੇ ਨੇ ਫ੍ਰੈਂਕੋਫੋਨ ਕਮਿਊਨਿਟੀ ਦੀ, ਯਾਨੀ ਕਿ ਫ੍ਰੈਂਚ ਨੂੰ ਵੀ ਵਧਾਵਾ ਦੇਣ ਵਾਸਤੇ ਇਹਨਾਂ ਨੇ ਕਾਫੀ ਹੱਦ ਤੱਕ ਪਹਿਲ ਕਦਮੀ ਕੀਤੀ ਹੈ। ਹੁਣ ਇਹਨਾਂ ਦੇ ਅਪੁਆਇੰਟ ਹੋਣ ਦੇ ਵਿੱਚ ਸਭ ਤੋਂ ਵੱਡੇ ਚੈਲੰਜ ਇਹਨਾਂ ਨੂੰ ਫ੍ਰੈਂਚ ਸਪੀਕਰ ਜਿਹੜੇ ਨੇ ਵੱਧ ਤੋਂ ਵੱਧ ਆਊਟਸਾਈਡ ਕਿਊਬਿਕ ਕਿੱਦਾਂ ਲੈ ਕੇ ਜਾਣੇ ਨੇ, ਯਾਨੀ ਕਿ ਕਿਊਬਿਕ ਤੋਂ ਬਾਹਰ ਫ੍ਰੈਂਚ ਦਾ ਕਿੱਦਾਂ ਵਿਸਥਾਰ ਕਰਨਾ ਹੈ, ਉਹ ਚੈਲੰਜ। ਦੂਜਾ, ਪਰਮਾਨੈਂਟ ਰੈਜ਼ੀਡੈਂਸ ਦਾ, ਪੀਆਰ ਦਾ ਪਾਥਵੇ ਜਿਹੜਾ ਟੈਂਪਰੇਰੀ ਰੈਜ਼ੀਡੈਂਸ ਵਾਸਤੇ ਉਹਨਾਂ ਵਾਸਤੇ। ਉਸ ਤੋਂ ਇਲਾਵਾ carefully policy update to work permit system and international student program, ਯਾਨੀ ਕਿ ਇੰਟਰਨੈਸ਼ਨਲ ਸਟੂਡੈਂਟ ਦੇ ਪ੍ਰੋਗਰਾਮ ਤੇ ਵਰਕ ਪਰਮਿਟ ਦੇ ਪ੍ਰੋਗਰਾਮ ਦਾ ਜਿਹੜਾ ਸਿਸਟਮ, ਇਹਨਾਂ ਦਾ ਜਿਹੜਾ ਪ੍ਰੋਗਰਾਮ ਹੈ, ਉਹਨੂੰ ਟਾਈਮ ਟੂ ਟਾਈਮ ਕੇਅਰਫੁਲੀ ਕਿੱਦਾਂ ਵਾਚ ਕਰਨਾ ਹੈ ਤੇ ਉਹਨੂੰ ਅਪਡੇਟ ਕਰਨਾ ਹੈ, ਇਹ ਇਹਨਾਂ ਦੇ ਵੱਡੇ ਚੈਲੰਜਸ ਜਿਹੜੇ ਨੇ ਉਹ ਹੋਣਗੇ। ਸੋ ਇਹ ਪਹਿਲਾਂ ਹੀ ਨੋਵਾ ਸਕੋਸ਼ੀਆ ਦੇ ਵਿੱਚ ਪ੍ਰਧਾਨਗੀ ਕਰ ਚੁੱਕੇ ਨੇ, ਕਹਿ ਸਕਦੇ ਹੋ ਕਿ ਲੀਡਰ ਰਹਿ ਚੁੱਕੇ ਨੇ Immigration ਦੇ। ਸੋ ਇਹਨਾਂ ਨੂੰ Immigration ਦੇ ਵਿੱਚ ਕੋਈ ਨਵੇਂ ਨਹੀਂ ਹੈਗੇ, ਇਹਨਾਂ ਨੂੰ ਚੰਗਾ ਉਹਦੇ ਵਿੱਚ ਕੰਮ ਦਾ ਤਜਰਬਾ ਹੈ। ਪਰ ਇਹ ਸੀਗਾ ਕਿ ਪਹਿਲਾਂ ਪ੍ਰੋਵਿੰਸ਼ੀਅਲ ਲੈਵਲ ਤੇ ਸੀਗੇ ਤੇ ਹੁਣ ਇੱਕ ਫੈਡਰਲ ਲੈਵਲ ਦੇ ਉੱਤੇ ਜਦੋਂ ਇਹ ਐਕਟਿਵ ਹੋਣਗੇ ਤਾਂ ਇਹਨਾਂ ਦਾ ਕੰਮ ਕਿੱਦਾਂ ਦਾ ਹੁੰਦਾ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਹੜੀ ਇਹਨਾਂ ਦੀ ਪ੍ਰੋਫਾਈਲ ਹੈ ਉਹ ਕਿਤੇ ਨਾ ਕਿਤੇ Immigration ਵਾਲੀ ਹੈਗੀ ਹੈ। ਸੋ Immigration ਨੂੰ ਚੰਗੀ ਤਰ੍ਹਾਂ ਨੇੜਿਓਂ ਜਾਚਣ ਪਰਖਣ ਦਾ ਇਹਨਾਂ ਦੇ ਕੋਲ ਤਜਰਬਾ ਹੈਗਾ। ਸੋ ਇਸ ਵਾਰ ਜਿਹੜਾ Immigration Minister ਹੈ ਉਹ ਕਿਊਬਿਕ ਦਾ ਤਾਂ ਨਹੀਂ ਹੈਗਾ, ਪਰ ਫ੍ਰੈਂਚ ਨੂੰ ਸਪੋਰਟ ਕਰਨ ਵਾਲਾ ਹੈਗਾ ਹੈ ਤੇ ਇਸ ਵਾਰ ਹੈਲੀਫੈਕਸ ਤੋਂ ਇਹਨਾਂ ਨੂੰ ਜਿਹੜੇ ਐਮਪੀ ਚੁਣੇ ਗਏ ਸੀਗੇ ਲੀਨਾ, ਉਹ ਹੁਣ Immigration ਦਾ ਕਾਰੋਬਾਰ ਜਿਹੜਾ ਕੈਨੇਡਾ ਦੇ ਵਿੱਚ ਉਹ ਸਾਂਭਣ ਜਾ ਰਹੇ ਨੇ। ਸੋ ਉਹਨਾਂ ਦੀ ਜਿਹੜੀ ਫਸਟ ਸਟੇਟਮੈਂਟ ਹੈ, ਕਹਿ ਸਕਦੇ ਜਦੋਂ ਉਹਨਾਂ ਨੇ ਸਹੁੰ ਚੁੱਕੀ, ਤਾਂ ਉਹ ਵੀਡੀਓ ਵੀ ਤੁਸੀਂ ਦੇਖਦੇ ਜਾਇਓ।
I, Lena Metlege Diab, do solemnly and sincerely promise and swear that I will truly and faithfully and to the best of my skill and knowledge execute the powers and trusts reposed in me as Minister of Immigration, Refugees, and Citizenship. Merci beaucoup.
So channel ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕਿ ਤੁਹਾਡਾ ਸੋ ਪਿਛਕਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।